ਦੀ ਸੁੱਟੀ ਸਾਰੀ ਐ, ਘੋੜੇ ਦੀ ਸਵਾਰੀ ਐ। ਡਾਕਟਰ ਸਾਹਿਬ, ਗੱਲ ਇਹ ਆ ਹਨਾ, ਜਦੋਂ ਆਪਾਂ ਕਿਸੇ ਪੁਰਾਣੀ ਯਾਦ ਜੀ ਤੇ ਆਉਂਦੇ ਆ, ਪੁਰਾਣੀਆਂ ਯਾਦਾਂ ਜੀਆਂ ਹਨਾ, ਤੇ ਹਾਂ, ਬਚਪਨ ਜਿਹਾ ਯਾਦ ਆਉਂਦਾ।
ਬਚਪਨ ਯਾਦ ਆਇਆ।
ਤੇ ਜਿਵੇਂ ਆਹ ਬੋਹੜਾਂ ਤੇ ਆਪਾਂ ਮਤਲਬ ਦਾੜ੍ਹੀ ਫੜ ਫੜ ਕੇ ਇਹਦੇ ਝੂਟੇ ਤਹਾਂ ਵੀ ਦਾਈਆਂ ਦੁੱਕਣੇ ਪਹਿਲਾਂ ਖੇਡਦੇ ਹਨਾ।
ਹਾਂਜੀ।
ਸਾਰੇ ਬੱਚੇ ਨਾ, ਕੁੜੀਆਂ ਮੁੰਡੇ ਇੱਕੋ ਹੀ ਗੱਲ ਹੁੰਦੀ।
ਹਾਂਜੀ, ਹਾਂਜੀ।
ਐਸ ਝੋਲਾ ਹੁੰਦਾ ਬੋਰੀ ਵਾਲਾ।
ਬੋਰੀ ਦਾ।
ਉਹਦੇ ਵਿੱਚ ਆਪਦੀ ਇੱਕ ਰੋਟੀ ਉਹ ਪਾਈ ਹੁੰਦੀ ਬੋਰੀ ਬੈਠਣ ਨੂੰ।
ਇੱਕ ਟਿਫਨ ਹੁੰਦਾ।
ਕਿਤਾਬਾਂ ਵੀ ਉਹੀ ਦੋ ਚਾਰ ਜਿਹੜੀਆਂ ਹੁੰਦੀਆਂ
ਕਾਇਦਾ ਹੀ ਹੁੰਦਾ ਸੀ ਕੱਲਾ।
ਹੋਰ ਜਗ੍ਹਾ ਤੇ ਦੋ ਤੂਤ ਹੁੰਦੇ ਸੀ। ਡਾਕਟਰ ਸਾਹਿਬ, ਤੁਸੀਂ ਵੀ ਇੱਥੇ ਪੜ੍ਹੇ ਹੋਵੋਗੇ।
ਹਾਂਜੀ, ਹਾਂਜੀ, ਹਾਂਜੀ।
ਹਨਾ, ਯਾਦ ਆਉਂਦੀਆਂ ਹੋਣਗੀਆਂ।
ਇੱਥੇ ਅਸੀਂ ਬਾਹਲਾ ਕੁਛ ਗੁਜ਼ਾਰਿਆ ਜੀ। ਸਾਰੀ ਉਮਰ ਅਸੀਂ ਇੱਥੇ ਹੀ ਗੁਜ਼ਾਰ ਲਈ 10ਵੀਂ ਤੱਕ।
ਹਾਂ, ਹਾਂ, ਹਾਂ।
ਉੱਥੇ ਤੇ ਆਪਣੇ ਨਛੱਤਰ ਮਾਸਟਰ ਸਾਨੂੰ ਪੜ੍ਹਾਉਂਦਾ ਹੁੰਦਾ ਸੀ, ਤੂਤ ਲੱਗੇ ਹੁੰਦੇ ਸੀ ਬਾਈ ਤਿੰਨ।
ਇੱਕ ਬਰਨਾਲੇ ਤੋਂ ਤੇ ਨਛੱਤਰ ਮਾਸਟਰ ਹੈ ਨਾ, ਇੱਕ ਬੇਅੰਤ ਮਾਸਟਰ ਹੁੰਦਾ ਸੀ, ਉਹਦੇ ਨਾਲ
ਬੇਅੰਤ ਮਾਸਟਰ ਰਾਜਕੇ ਵਾਲਾ ਹੁੰਦਾ ਸੀਗਾ ਜੀ, ਉਹ ਪ੍ਰਾਇਮਰੀ ਵਾਲਿਆਂ ਨੂੰ ਪੜ੍ਹਾਉਂਦਾ ਹੁੰਦਾ ਸੀਗਾ।
ਸੀਤੋ ਭੈਣ ਜੀ ਆਪਣੇ ਪਿੰਡ
ਵਾਲੀ। ਭੈਣ ਜੀ ਪੜ੍ਹਾਉਂਦੇ ਹੁੰਦੇ ਸੀਗੇ, ਤੇਜਾ ਮਾਸਟਰ ਹੁੰਦਾ।
ਹਾਂ, ਬੀਟੀ।
ਸੁਖਦੇਵ ਸਿੰਘ ਸੁਖਦੇਵ ਵੀ ਦਾਨਗੜ੍ਹ ਤੋਂ ਹੋਏ ਗਿੱਲ ਸਾਹਿਬ।
ਹਾਂ, ਸੁਖਦੇਵ ਸਿੰਘ।
ਸ਼ੇਰਗਿੱਲ।
ਸ਼ੇਰਗਿੱਲ, ਸੁਖਦੇਵ ਸਿੰਘ ਸ਼ੇਰਗਿੱਲ।
ਹਾਂਜੀ।
ਤੇ ਇੱਕ ਆਪਣੇ ਪਿੰਡ ਤੋਂ ਵੀ ਮਾਸਟਰ ਜੀ ਇਹ ਤੇਜਾ ਸਿੰਘ ਜੀ।
ਹਾਂਜੀ।
ਉਹ ਵੀ ਕਾਫੀ ਟਾਈਮ ਇਹਨਾਂ ਨੇ ਇੱਥੇ।
ਹਾਂ ਜੀ, ਇਹ ਵੀ ਹੈਗੇ ਸੀ। ਹਾਂ, ਹਾਂ, ਬਹੁਤ ਟਾਈਮ ਇਹਨਾਂ ਨੇ ਉਹ ਕਰੀ।
ਇੱਥੇ ਨਲਕਾ ਹੁੰਦਾ ਸੀ ਡਾਕਟਰ ਜੀ, ਯਾਦ ਆ?
ਹਾਂ, ਬਥੇਰੇ ਝੂਟੇ ਲੈਤੇ ਨੇ ਅਸੀਂ ਉਹਦੇ ਉੱਤੇ ਐਂ।
ਅੱਛਾ, ਇੱਕ ਗੱਲ ਹੋਰ ਸੀ ਤਰਸੇਮ ਸਿੰਘ, ਤੁਸੀਂ ਵੀ ਦੇਖਿਆ ਹੋਣਾ, ਜਿਹੜੀ ਆਹ ਜਗ੍ਹਾ ਇੱਥੇ, ਚਲੋ ਗੇਟ ਲੱਗਿਆ ਹੋਇਆ ਨਹੀਂ ਦਿਖਾਉਂਦਾ, ਆਹ ਜਿੱਥੇ ਹੁਣ ਨਿੰਮ ਲੱਗਿਆ, ਆਹ ਜਿਹੜੀ ਜਗ੍ਹਾ ਇੱਥੇ ਨਾ ਉਹ ਹਾਥੀ ਜਿਹੇ ਕਹਿੰਦੇ ਹੁੰਦੇ ਆਪਾਂ।
ਹਾਂ ਜੀ, ਹੁੰਦੇ ਸੀ ਇਹ।
ਫੁੱਲ ਜਿਹੇ ਹਨਾ?
ਹਾਂ, ਜਵਾਕ ਖਾਂਦੇ ਸੀ ਉਹਨਾਂ ਨੂੰ।
ਮੈਂ ਖੁਦ ਖਾਧੇ ਜੀ, ਬੜੇ ਸਵਾਦ।
ਖਟਾਈ ਹੁੰਦੀ ਉਹਦੀ ਵਧੀਆ।
ਉਹਦੇ 'ਚ ਵਧੀਆ, ਆਪਣੇ ਜਿਵੇਂ ਖਟਿਆਈ ਹੁੰਦੀ ਹੈ ਨਾ, ਉਹਦੇ ਵਾਂਗੂ ਆਉਂਦੀ ਸੀ ਵਿੱਚੋਂ।
ਟਾਹਲੀਆਂ ਹੁੰਦੀਆਂ ਬਹੁਤ ਲਾਈਨ ਲੰਮੀ।
ਹਾਂ, ਉੱਥੇ ਉਹ ਮੋਟਰ ਲੱਗੀ ਹੁੰਦੀ।
ਮੋਟਰ ਲੱਗੀ ਹੋਈ ਤਿੰਨ ਦੀ।
ਡਾਕਟਰ ਸਾਹਿਬ।
ਹੁੰਦੀ।
ਬੋਰ ਬਾਰ ਸਾਰਾ ਵਧੀਆ।
ਇਹ ਟਾਹਲੀਆਂ ਲੱਗੀਆਂ ਹੁੰਦੀਆਂ ਜੀ। ਚੰਦ ਮਾਲੀ ਇੱਥੇ ਕਰਦਾ ਹੁੰਦਾ ਸੀ ਖੇਤੀ ਦੀ।
ਹਾਂ, ਚੰਦ ਮਾਲੀ ਭਾਈ।
ਹਾਂ, ਪਿੰਡੀ ਵਾਲਾ। ਅਜੇ ਵੀ ਹੈਗਾ ਉਹ।
ਹੈਗਾ?
ਹਾਂ ਜੀ, ਹੈਗਾ ਉਹ।
ਤੇ ਟਾਹਲੀਆਂ ਲੱਗੀਆਂ ਹੁੰਦੀਆਂ।
ਬਿਰਜ ਲਾਲ ਹੁੰਦੇ ਜੀ।
ਇੱਕ ਬਿਰਜ ਲਾਲ।
ਬਿਰਜ ਲਾਲ, ਹਾਂ।
ਉਹਨੇ ਉਹ ਮਾਰਨੀ ਹੁੰਦੀ ਘੰਟੀ। ਇੱਕ ਸਤਾਗਰ ਹੁੰਦਾ ਸੀ ਬਈ।
ਸਤਾਗਰ, ਹਾਂ, ਪਹਿਲਾਂ ਹੁੰਦਾ ਪ੍ਰਾਇਮਰੀ ਚ।
ਹਾਂ, ਪ੍ਰਾਇਮਰੀ ਚ ਸਤਾਗਰ।
ਡਾਕਟਰ ਸਾਹਿਬ, ਹੁਣ ਤਾਂ ਨਾ ਉਹ ਪੋਸਟਾਂ ਹੀ ਘਟ ਗਈਆਂ, ਤਾਂ ਮਾਸਟਰ ਨਹੀਂ ਪੂਰੇ ਹੈਗੇ ਸਕੂਲਾਂ 'ਚ।
ਹਾਂਜੀ।
ਹੁਣ ਉਹ ਚੀਜ਼ਾਂ ਚੱਕੀਆਂ ਗਈਆਂ, ਅੱਗੇ ਤਾਂ ਕਈ ਪੋਲਾ ਮਾਸਟਰ, ਪੋਲਾ ਆਪਣਾ ਦੇਖੋ, ਕੀ ਆ ਨਾ ਜਿਹੜਾ ਹੁੰਦਾ ਸੀ ਚਾਹ ਪਾਣੀ ਤੇ ਡਿਊਟੀ ਤੇ ਉਹਦੀ।
ਇੱਕ ਬਿਰਜ ਲਾਲ ਹੁੰਦੇ ਜੀ, ਹਾਂ, ਸੱਜੂ।
ਸੱਜੂ ਵੀ ਬੜਾ ਭਾਈ। ਹੁਣ ਤਾਂ ਪੀਅਨਾਂ ਦੀਆਂ ਤਾਂ ਸਾਰੀਆਂ ਡਿਊਟੀਆਂ ਖਤਮ ਕਰਤੀਆਂ।
ਹੁਣ ਤਾਂ ਸਰਕਾਰ ਨੇ ਘੱਟ ਵਾਲੇ ਰੱਖ ਲਏ ਨਾ ਜੁਗਾੜ।
ਡਾਕਟਰ ਸਾਹਿਬ, ਗਰੀਬ ਮਤਲਬ ਆਪਾਂ ਉਹਨਾਂ ਨੂੰ ਮਾਸਟਰਾਂ ਦੇ ਹਿਸਾਬ ਨਾਲ ਗਰੀਬ ਚ ਕਹਿੰਦੇ ਆ ਨਾ। ਇੱਕ ਤਾਂ ਮਾਸਟਰਾਂ ਦੀ ਪੋਸਟ ਹੋ ਗਈ, ਇੱਕ ਪੀਅਨ ਹੋ ਗਿਆ, ਸਕੂਲ ਸੰਭਰਨ ਵਾਲੇ ਹੋ ਗਏ, ਘੰਟੀ ਵਾਲੇ ਹੁੰਦੇ, ਪਹਿਲਾਂ ਕਿੰਨੀਆਂ ਪੋਸਟਾਂ ਸੀ, ਉਹ ਸਭ ਖਤਮ ਕਰਤੀਆਂ।
ਵਿੱਚ ਹੀ ਮਾਸਟਰ ਲਾ ਕੇ ਜੀ 15-16 ਮੁਲਾਜ਼ਮ ਹੁੰਦੇ ਸੀ ਇੱਥੇ।
ਸਾਡੀ ਇੱਕ ਮਾਤਾ ਜਿਹੜੀ ਉਹ ਵਿਚਾਰੀ ਬਹੁਤ ਸਾਲ ਉਹਨੇ ਸਕੂਲ ਦੀ ਸੰਭਰਨ ਦੀ ਸੇਵਾ ਕੀਤੀ ਮਾਤਾ।
ਭਗਤਾਂ ਦੀ ਬੁੜ੍ਹੀ ਨੇ।
ਭਗਤਾਂ ਦੀ ਬੁੜ੍ਹੀ ਨੇ, ਉਹਨਾਂ ਨੂੰ ਪੱਕੇ ਨਹੀਂ ਕਰਿਆ।
ਪੱਕਾ ਨਹੀਂ ਕਰਿਆ।
ਪੱਕੇ ਨਹੀਂ ਕਰਿਆ ਉਹਨਾਂ ਨੇ।
ਬਹੁਤ ਸੇਵਾ ਕਰੀ ਆ, ਫਿਰ ਉਹਨਾਂ ਦੇ ਗਾਹਾਂ ਜਵਾਕ ਕਰਨ ਲੱਗ ਗਏ।
ਰਾਜਨੀਤੀਆਂ ਨੇ ਗੀਆਂ ਪੰਚਾਇਤ ਦੀਆਂ, ਸਰਕਾਰਾਂ ਦੀਆਂ ਜਿਹੜੀਆਂ ਹੈਗੀਆਂ। ਸੋ ਗੱਲਬਾਤ ਇਹ ਸੀ, ਹੁਣ ਜਿਵੇਂ ਡਾਕਟਰ ਸਾਹਿਬ ਆ ਗਏ ਸੀ, ਚਲੋ ਪਹਿਲਾਂ ਵੀਡੀਓ ਬਣਾ ਰਹੇ ਸੀ ਦਰਖਤਾਂ ਦੀ, ਹਨਾ, ਉਹ ਇੱਕ ਯਾਦ ਜੀ ਆ ਗਈ ਜੀ, ਹਨਾ, ਪੁਰਾਣੀ ਪੁਰਾਣੀ ਯਾਦ ਆ ਗਈ। ਇੱਥੇ ਖੂਹੀ ਵੀ ਤੁਸੀਂ ਦੱਸਦੇ ਹੁੰਦੇ ਸੀ, ਹਨਾ।
ਜਦੋਂ ਇੱਥੋਂ
ਡਾਕਟਰ ਸਾਹਿਬ, ਇੱਥੇ ਆਹ ਕੌਲੇ ਦੇ ਲਵੇ ਉਹ ਐਂ ਡੰਡੇ ਜਿਹੇ ਲੱਗੇ ਹੁੰਦੇ ਨਾ,
ਇੱਥੇ ਗੇਟ ਹੁੰਦਾ ਸੀ ਬਾਈ। ਹਾਂ, ਪਾਈਪ ਲੱਗ ਕੇ ਗੇਟ ਹੁੰਦਾ ਸੀ।
ਜੇ ਅੱਜ ਉਹ ਹੁੰਦਾ ਆਪਾਂ ਅੰਦਰ ਲੰਘ ਜਾਂਦੇ, ਐਂਟਰੀ ਕਰ।
ਜਦੋਂ ਇਧਰੋਂ ਆ ਕੇ ਨਾ, ਜਦੋਂ ਉਹ ਕਿਤੇ ਡਿਸਪੈਂਸਰੀ ਵਾਲੇ ਇਹਦਾ ਗੇਟ ਲਾ ਦਿੰਦੇ ਬਾਈ ਬੰਦ, ਉਹ ਖੁੱਲ੍ਹਾ ਹੁੰਦਾ ਸੀ ਨਾ, ਇਹ ਲਾ ਲੈਂਦੇ, ਫਿਰ ਉਹ ਉੱਥੇ ਵੱਡੇ ਚੰਘਿਆੜਾਂ ਚੱਕ ਲੈਂਦੇ ਜਵਾਕ।
ਟੀਕੇ ਲਾਉਣ ਵਾਲੇ।
ਵੀ ਟੀਕੇ ਲਾਉਣ ਵਾਲੇ ਆ ਗਏ ਜੀ।
ਡਾਕਟਰ ਸਾਹਿਬ, ਇੱਕ ਤਾਂ ਚਲੋ ਉਹ ਲੱਗੂਗੀ ਤੇ ਮੇਰੇ ਖਿਆਲ ਸੋਨੂੰ ਵੀ ਭੈੜੀ ਜੀ, ਊਂ ਵੀ ਦੇਖਣ ਵਾਲਿਆਂ ਨੂੰ, ਪਰ ਇੱਕ ਪਤਾ ਕੀ ਕਹਿੰਦੇ ਹੁੰਦੇ, ਅੱਧੀ ਸੁੱਟੀ ਸਾਰੀ ਐ, ਘੋੜੇ ਦੀ ਸਵਾਰੀ ਐ, ਘੋੜਾ ਗਿਆ ਦਿੱਲੀ, ਮਗਰ ਪੈ ਗਈ ਬਿੱਲੀ, ਬਿੱਲੀ ਨੇ ਮਾਰੇ ਪਤਾ ਨਹੀਂ ਦੰਦ, ਕੱਲ੍ਹ ਨੂੰ ਸਕੂਲ ਬੰਦ, ਹਨਾ? ਐ ਜੇ ਵੀ ਉਹ ਬਹੁਤ ਤੇ ਫੱਟੀਆਂ ਸੁਕਾਉਂਦੇ ਭਾਈ ਉਹ।
ਜਵਾਕ ਪਾਉਂਦੇ ਜਾਂਦੇ ਕਹਾਵਤਾਂ।
ਫੱਟੀਆਂ ਸਕੂਲ ਜਿਹੜਾ ਆਪਣਾ ਨਹਿਰੀ ਖਾਲ ਜਾਂਦਾ ਜੀ, ਇਹਦੇ ਸਾਰੇ ਬੱਚੇ
ਇੱਥੇ ਪੋਚਦੇ ਬਾਈ, ਫੱਟੀਆਂ ਸਾਰੇ ਇੱਥੇ ਪੋਚਦੇ ਬਹਿ ਕੇ।
ਫੱਟੀਆਂ ਪੋਚਦੇ।
ਇੱਥੋਂ ਹੀ ਕੰਮ ਨਿਬੇੜ ਕੇ
ਵਾਰ ਤੇ ਐਤਵਾਰ ਦੀ ਇੱਥੇ ਵਾਰੀ ਹੁੰਦੀ ਸੀਗੀ।
ਅੱਛਾ, ਇੱਕ ਹੋਰ ਦੀ ਡਾਕਟਰ ਸਾਹਿਬ, ਜਿਹੜੇ ਛੋਟੇ ਬੱਚੇ ਹੁੰਦੇ, "ਅੰਕਲ ਜੀ, ਮੇਰੀ ਆਹ ਕਲਮ ਘੜ ਕੇ ਦਿਓ।" ਕਲਮਾਂ ਕਢਾਉਂਦੇ ਉਸ ਨਾਲ, ਹਨਾ, ਸਹੀ।
ਉਹਨਾਂ ਦਵਾਤਾਂ ਦੇ ਨਾਲ ਅਸੀਂ ਐਂ ਕਾਲੀ ਸਿਆਹੀ ਨਾਲ ਦੇਖਿਆ।
ਕੁੜੀਆਂ ਕਿੰਨੀਆਂ ਹੁੰਦੀਆਂ ਸਕੂਲ ਦੇ ਵਿੱਚ, ਇੱਥੋਂ ਲਾ ਕੇ ਉਹ ਮੋੜ ਤੱਕ ਕੁੜੀਆਂ ਹੀ ਕੁੜੀਆਂ।
ਬਾਈ ਅੱਗੇ ਦਾ ਤੇ ਹੁਣ ਦਾ ਉਹ, ਅੱਗੇ ਕੁੜੀਆਂ ਕਤਰੀਆਂ ਜਿਹੜੀਆਂ ਰਹਿੰਦੀਆਂ ਹੁੰਦੀਆਂ ਸੀ, ਨਾਲ ਪੜ੍ਹਦੀਆਂ ਸੀਗੀਆਂ, ਉਹ ਆਪਦੀਆਂ ਭੈਣਾਂ ਵਾਂਗੂ ਮੰਨਦੇ ਸੀ ਉਹਨਾਂ ਨੂੰ ਵੀ ਇਹ ਤਾਂ ਸਾਡੀਆਂ ਭੈਣਾਂ ਨੇ।
ਭੈਣਾਂ।
ਭਾਈ ਸਮੇਂ ਦੇ ਹਿਸਾਬ ਨਾਲ ਬਦਲੀ ਜਾਂਦਾ।
ਇੱਥੋਂ ਲਾ ਕੇ ਜੀ ਇੰਨੀਆਂ ਕੁੜੀਆਂ ਹੁੰਦੀਆਂ ਆਪਣੇ ਸਕੂਲ, ਜਦੋਂ ਪਹਿਲੀ ਘੰਟੀ ਵਿੱਚ ਮਾਰਦਾ, ਸਾਰੀਆਂ ਕੁੜੀਆਂ ਨੇ ਜਾਣਾ ਹੁੰਦਾ, ਫੇਰ ਦੂਜੀ ਘੰਟੀ।
ਫੇਰ ਮਗਰੇ ਮੁੰਡੇ ਫੇਰ ਜਾਂਦੇ।
ਸੋ ਇਹ ਸੀ ਜੀ ਅੱਜ ਦੀਆਂ ਯਾਦਾਂ ਸਕੂਲ ਦੇ ਨਾਲ ਜੁੜੀਆਂ ਹੋਈਆਂ। ਜਿਹੜੇ ਜਿਹੜੇ ਮੇਰੇ ਵੀਰ ਕਿਸੇ ਵੀ ਸਕੂਲ ਦੇ ਵਿੱਚ ਪੜ੍ਹੇ ਨੇ, ਖਾਸ ਕਰਕੇ ਜੇ ਕੋਈ ਪਿੰਡ ਕਾਲੇਕਿਆਂ ਦੇ ਵਿੱਚ ਪੜ੍ਹੇ, ਆਲੇ ਦੁਆਲੇ ਦੇ ਪਿੰਡਾਂ ਵਾਲੇ ਜਾਂ ਮੇਰੇ ਪਿੰਡ ਦੇ ਨੌਜਵਾਨ ਕੁੜੀਆਂ ਮੁੰਡੇ, ਇੱਕ ਦੂਜੇ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੁਰਾਣੀਆਂ ਯਾਦਾਂ ਯਾਦ ਆ ਜਾਂਦੀਆਂ ਨੇ।
ਦੇਸਾਂ ਵਿਦੇਸਾਂ 'ਚ ਬਾਹਰ ਬੈਠੇ ਨੇ।
ਬਹੁਤ ਦੂਰ ਦੂਰ ਤਾਈਂ ਬੈਠੇ ਨੇ ਬਾਈ।
ਬਾਹਰਲੇ ਪਿੰਡਾਂ 'ਚ ਨੇ ਪੜ੍ਹ ਕੇ ਇੱਥੋਂ ਗਏ ਨੇ, ਰਿਸ਼ਤੇਦਾਰੀਆਂ ਵਾਲੇ ਕਾਲੇਕੇ ਜਾ ਕੇ ਗਏ ਨੇ ਪੜ੍ਹ ਕੇ, ਬਹੁਤ ਪੜ੍ਹੇ ਨੇ ਆਪਣੇ ਪਿੰਡਾਂ 'ਚ ਆ ਕੇ ਕਾਲੇਕੇ।
ਆਪਣੇ ਸਪਾਲ, ਬਾਦਰਾ, ਭੈਣੀ, ਜਵੰਦਾ ਪਿੰਡੀ, ਇੱਥੇ ਦੇ ਸਾਰੇ ਜਵਾਕ
ਰਾਜੀਆ ਪੰਧੇਰ ਤੱਕ ਹੀ ਪੜ੍ਹੇ ਨੇ।
ਕਮੈਂਟਾਂ ਦੇ ਵਿੱਚ ਆਪੋ ਆਪਣਾ ਨਾਂ ਜ਼ਰੂਰ ਲਿਖਿਓ ਜੀ, ਪਿੰਡ ਜ਼ਰੂਰ ਦੱਸਿਓ ਵੀ ਕਿਹੜਾ ਕਿਹੜਾ ਇੱਥੇ ਪੜ੍ਹਿਆ।
ਸਹੀ ਗੱਲ।
ਜਾਂ ਜਿਹਨੇ ਵੀ ਇਹ ਵੀਡੀਓ ਦੇਖੀ, ਜਿਹਨੂੰ ਵਧੀਆ ਲੱਗੀ, ਹੈ ਨਾ। ਡਾਕਟਰ ਸਾਹਿਬ ਆ ਗਏ ਸੀਗੇ, ਅੰਕਲ ਜੀ ਮੇਰੇ ਨਾਲ ਸੀ, ਮੈਂ ਕਿਹਾ ਚਲੋ ਭਾਈ ਜਾਂਦੇ ਜਾਂਦੇ ਇਹ ਵੀ ਯਾਦਾਂ ਤਾਜ਼ੀਆਂ ਕਰ ਲਈਏ। ਸੋ ਮੇਰੇ ਨਾਲ ਨੇ ਕੈਮਰਾਮੈਨ ਗਾਂਧੀ ਸਟਾਰ ਕਾਲੇਕੇ। ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਪਿੰਡ ਦੀਆਂ ਗੱਲਾਂ, ਪ੍ਰੋਗਰਾਮ ਦਾ ਨਾਮ ਹੈਗਾ ਜੀ ਮੇਰੇ ਪਿੰਡ ਦੀਆਂ ਗੱਲਾਂ, PB19KTV channel ਤੇ। ਸੋ ਤੁਸੀਂ ਦੇਖ ਰਹੇ ਹੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ ਸਾਰੇ ਹੀ ਦੇਖਣ ਵਾਲੇ ਵੀਰਾਂ ਨੂੰ, ਚੜ੍ਹਦੀ ਕਲਾ ਵਿੱਚ ਰਹੋ।